ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਨੂੰ ਆਪਾਂ ਚੌਥਾ ਪਾਠ ਪੜ੍ਹਾਵਾਂਗੇ ਜੀ, ਪ੍ਰਣਾਮ ਫੌਜੀਆਂ ਨੂੰ। ਇਸ ਬਾਰੇ ਹਿੰਦੁਸਤਾਨ ਦੇ ਫੌਜੀਆਂ ਬਾਰੇ ਦੱਸਿਆ ਗਿਆ ਹੈ ਕਿ ਉਹ ਕਿੰਨੇ ਤਾਕਤਵਰ ਹਨ ਤੇ ਆਪਣੇ ਸੁੱਖ ਤਿਆਗ ਕੇ ਦੇਸ਼ ਦੀ ਰਖਵਾਲੀ ਕਰਦੇ ਹਨ ਜੀ। ਭਲਾ ਇਹਨਾਂ ਦਾ ਟਾਕਰਾ ਕਰੇ ਕਿਹੜਾ, ਸੂਰਬੀਰ ਫੌਜੀ ਜੋ ਹਿੰਦੁਸਤਾਨ ਦੇ ਨੇ। ਮਹਾਰਾਣੇ ਪ੍ਰਤਾਪ ਦੇ ਇਹ ਸਾਥੀ, ਪੁੱਤਰ ਪ੍ਰਿਥਵੀ ਰਾਜ ਚੌਹਾਨ ਦੇ ਨੇ। ਇਹ ਜਵਾਨ ਅਜੀਤ ਜੁਝਾਰ ਵਰਗੇ, ਅਮਰ ਸਿੰਘ ਰਾਠੌਰ ਦੇ ਹਾਣ ਦੇ ਨੇ। ਪੋਰਸ ਰਾਜੇ ਦੇ ਸ਼ਿਵਾ ਜੀ ਵਾਂਗਰਾਂ ਇਹ ਹੱਸ ਹੱਸ ਦੇਸ਼ ਲਈ ਮਰਨਾ ਜਾਣਦੇ ਨੇ। ਰਾਜਪੂਤ ਮਰਹੱਟੇ ਦੇ ਗੋਰਖੇ ਇਹ, ਨਾਲ ਰਹੇ ਨੇ ਸਿੱਖ ਸਰਦਾਰ ਫੌਜੀ। ਹਰ ਹਾਲ ਵਿੱਚ ਰੱਖਿਆ ਕਰਨ ਦੇਖੋ, ਬਣ ਕੇ ਦੇਸ਼ ਦੇ ਪਹਿਰੇਦਾਰ ਫੌਜੀ। ਆਪਣੇ ਸੁੱਖ ਆਰਾਮ ਤਿਆਗ ਸਾਰੇ, ਹਰਦਮ ਮਰਨੇ ਲਈ ਤਿਆਰ ਰਹਿੰਦੇ ਤਿਆਰ ਫੌਜੀ। ਸਹਿ ਕੇ ਲੱਖ ਮੁਸੀਬਤਾਂ ਸਿਰਾਂ ਉੱਤੇ, ਉੱਚਾ ਦੇਸ਼ ਦਾ ਕਰਦੇ ਵਕਾਰ ਫੌਜੀ। ਹਮਲਾ ਕਰੇ ਕੋਈ ਜੇਕਰ ਦੇਸ਼ ਉੱਤੇ, ਨਲੂਏ ਵਾਂਗ ਮੈਦਾਨ ਵਿੱਚ ਗੱਜਦੇ ਨੇ। ਉਦੋਂ ਆਪਣੀ ਜਾਨ ਬਚਾਉਣ ਦੇ ਲਈ ਵੈਰੀ ਇਹਨਾਂ ਨੂੰ ਦੇਖ ਕੇ ਭੱਜਦੇ ਨੇ। ਘੁਸਪੈਠੀਆਂ ਤਾਈਂ ਕਸ਼ਮੀਰ ਵਿੱਚੋਂ ਇਹਨਾਂ ਇਸ ਤਰ੍ਹਾਂ ਕਰ ਖਦੇੜਿਆ ਹੈ, ਜਿਹੜੇ ਨੱਸ ਗਏ ਮਾਰ ਕੇ ਦੂਜਿਆਂ ਨੂੰ, ਕੰਮ ਉਹਨਾਂ ਦਾ ਇਹਨਾਂ ਨੇ ਨਿਬੇੜਿਆ ਹੈ। ਵੈਰੀ ਕੋਲੋਂ ਆਜ਼ਾਦ ਕਰਵਾ ਲਿਆ ਸੀ ਸਾਡਾ ਕਾਰਗਿਲ ਅਤੇ ਦਰਾਸ ਇਹਨਾਂ, ਜਿਸ ਦੀ ਮਿਲੇ ਮਿਸਾਲ ਨਾ ਜੱਗ ਉੱਤੇ, ਐਸਾ ਸਿਰਜਿਆ ਨਵਾਂ ਇਤਿਹਾਸ ਇਹਨਾਂ। ਜਿਨ੍ਹਾਂ ਆਪਣੇ ਦੇਸ਼ ਦੀ ਰੱਖਿਆ ਲਈ ਸਭੇ ਮੁਸ਼ਕਲਾਂ ਸਿਰ ਸਹਿ ਸਹਾਰੀਆਂ ਨੇ, ਉਹਨਾਂ ਫੌਜੀਆਂ ਤਾਈਂ ਪ੍ਰਣਾਮ ਕਰੀਏ ਜਿਨ੍ਹਾਂ ਦੇਸ਼ ਲਈ ਜਾਨਾਂ ਵਾਰੀਆਂ ਨੇ। ਇਹ ਸੀ ਜੀ ਸਾਡੀ ਅੱਜ ਦੀ ਕਵਿਤਾ ਪ੍ਰਣਾਮ ਫੌਜੀਆਂ ਨੂੰ। ਮਿਲਦੇ ਹਾਂ ਜੀ ਨਵੀਂ ਵੀਡੀਓ ਲੈ ਕੇ। ਵੱਧ ਤੋਂ ਵੱਧ ਲਾਈਕ ਕਰਨਾ, ਸ਼ੇਅਰ ਕਰਨਾ ਔਰ ਸਬਸਕ੍ਰਾਈਬ ਕਰਨਾ ਜੀ। ਸਤਿ ਸ਼੍ਰੀ ਅਕਾਲ ਜੀ।